ਹੁਣ ਮਾਨ ਸਾਹਿਬ ਕਹਿੰਦੇ ਕਿ punjabi ਦਾ ਟੈਸਟ ਦੇ ਕੇ ਦੇਖੋ। ਯਾਰ, ਕਿੱਥੇ ਬੁੱਢੀ ਦਾ ਮਰਨਾ, ਕਿੱਥੇ ਹਲ ਉਖੜੂ। punjabi ਦਾ ਆਖੇ ਜੀ ਪੇਪਰ ਦੇ ਲਓ, ਇਹਨਾਂ ਨੂੰ ਚੰਡੀਗੜ੍ਹ ਨਹੀਂ ਲਿਖਣਾ ਆਉਣਾ, ਪੈਰ 'ਚ ਹਾਹਾ ਨਹੀਂ ਪਾਉਣਾ ਆਉਣਾ। ਤੁਹਾਡੀ punjabi ਲਿਖੀ ਵੀ ਵਾਇਰਲ ਹੋਈ ਸੀਗੀ ਉਦੋਂ ਮਾਨ ਸਾਹਿਬ। ਇਹ ਕਿਹੜੀਆਂ ਗੱਲਾਂ ਹੁੰਦੀਆਂ ਨੇ? ਕੁਝ ਲੋਕ ਵਿਸ਼ਿਆਂ 'ਚ ਕਮਜ਼ੋਰ ਹੁੰਦੇ ਆ, ਕੁਝ ਲੋਕ, ਮੈਂ ਖੁਦ ਮੈਥ ਦੇ ਵਿੱਚ ਬਿਲੋ ਐਵਰੇਜ ਸੀਗਾ, ਸਾਰੀ ਜ਼ਿੰਦਗੀ ਬਿਲੋ ਐਵਰੇਜ ਰਿਹਾ, ਅੰਗਰੇਜ਼ੀ 'ਚ ਬਿਲੋ ਐਵਰੇਜ ਰਿਹਾ, ਐਵਰੇਜ ਤੋਂ ਵੀ ਥੱਲੇ ਰਿਹਾ ਵਾਂ। ਪਰ punjabi 'ਚ ਮੈਂ ਕਹਿੰਦਾ ਕਿ ਜਿਹੜਾ ਮਰਜ਼ੀ ਆ ਜਾਵੇ, 90% ਨਾਲੋਂ ਠੀਕ ਆ। ਔਰ ਮੈਂ ਇੱਕ ਯੂਨੀਵਰਸਿਟੀ ਨਾਲ ਮੱਥਾ ਵੀ ਲਾਇਆ ਇਸ ਬਾਬਤ, ਆਪਦਾ ਹੱਕ ਲੈ ਕੇ ਰੱਖਿਆ। ਉੱਥੇ ਮੈਨੂੰ ਵਿਸ਼ੇ 'ਚੋਂ ਫੇਲ ਕੀਤਾ ਗਿਆ ਸੀਗਾ, ਤਾਂ ਮੈਂ RTI ਪਾ ਕੇ ਤਸੱਲੀ ਕਰਵਾ ਕੇ, ਤਾਂ ਇਹ ਸੀਗਾ ਕਿ ਯਾਰ ਇਹ ਕਿਵੇਂ ਹੋ ਸਕਦਾ। ਪਰ ਇਹ ਇਸ ਚੈਲੰਜ ਚੋਂ ਕੀ ਨਿਕਲੇਗਾ? ਅਗਲਾ ਕਵੇ, ਹੁਣ ਮੰਨ ਲਓ ਤੁਹਾਨੂੰ ਪਤਾ ਸੁਖਬੀਰ ਸਿੰਘ ਬਾਦਲ ਦੀ MBA, LA, LM ਤੇ MA ਹੈ ਸ਼ਾਇਦ, MA ਆ Punjab university ਦੀ, MA honours. ਤੁਹਾਨੂੰ ਪਤਾ navjot singh sidhu punjabi university ਦਾ ਗ੍ਰੈਜੂਏਟ ਆ? ਕੀ ਤੁਹਾਨੂੰ ਪਤਾ ਵਾ ਕਿ navjot singh sidhu ਬੈਂਕ 'ਚ ਕੰਮ ਕਰਦਾ ਰਿਹਾ? ਉਹ ਤੁਹਾਨੂੰ ਕਵੇ ਕਿ ਕਮਰਸ ਦਾ ਟੈਸਟ ਦੇ ਕੇ ਦੱਸ ਕਿ ਕਿੰਨੇ ਨੰਬਰ ਲਵੇਂਗਾ, ਤਾਂ ਫਿਰ ਮਤਲਬ ਕਿ ਤੁਸੀਂ ਕੀ ਕਰੋਗੇ? ਤੁਹਾਨੂੰ ਕਵੇ ਕਿ ਤੂੰ ਨੀਤੀ ਘਾੜਾ ਬਾਈ, ਤੂੰ ਕਮਰਸ ਦਾ ਦੇ ਕੇ ਦੇਖ ਟੈਸਟ ਮੇਰੇ ਨਾਲ। ਜਾਂ ਉਹ ਕਵੇ ਕੋਈ ਵੀ ਬੰਦਾ, ਜਿੱਦਾਂ MBA ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ, ਉਹ ਕਵੇ ਕਿ ਬਿਜ਼ਨਸ ਮੈਨੇਜਮੈਂਟ ਦਾ ਕਰਕੇ ਦਿਖਾ, ਕੀ ਇਹਦੇ ਚੋਂ ਨਿਕਲੇਗਾ ਕੁਝ? ਦੱਸੋ ਮੈਨੂੰ। ਮਜੀਠੀਆ, partap singh bajwa ਵੀ Punjab university ਦੇ ਕਾਲਜ ਦਾ ਗ੍ਰੈਜੂਏਟ ਆ, ਤਾਂ ਕੀ ਗੱਲ ਉਦੋਂ ਇਹਨਾਂ ਦੇ punjabi ਦੇ ਪੇਪਰ ਨਾ ਲਏ ਹੋਣਗੇ 10ਵੀਂ 12ਵੀਂ 8ਵੀਂ ਚ? 8ਵੀਂ 10ਵੀਂ 12ਵੀਂ ਚ ਕੀ ਇਹਨਾਂ ਦਾ punjabi ਦਾ ਕੋਈ ਪੇਪਰ ਨਹੀਂ ਹੋਇਆ ਹੋਵੇਗਾ? ਕੋਈ punjabi ਦਾ ਸਕੂਲਾਂ ਚੋਂ ਜਾਂ ਜਿੱਥੋਂ ਵੀ ਨਿਕਲੇ ਆ, ਜੇ ਫਰਜ਼ ਕਰੋ ਇੱਥੋਂ ਯੂਨੀਵਰਸਿਟੀ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਆ, ਕੋਈ ਇਹਨਾਂ ਦਾ ਮਤਲਬ ਕਿ punjabi ਦਾ ਕੋਈ ਹਿਸਾਬ ਕਿਤਾਬ ਨਹੀਂ ਸੀਗਾ, ਤਾਂ ਫਿਰ ਇਹ ਬੋਲ ਕਿਵੇਂ ਲੈਂਦੇ ਨੇ punjabi ਨੇ, ਜੇ ਇਹਨਾਂ ਨੇ ਇਹ ਸਾਰਾ ਕੁਝ ਮਤਲਬ ਕਿ ਦੇਖਿਆ? ਚਲੋ punjabi ਨਹੀਂ ਵੀ ਆਉਂਦੀ ਹੋਏਗੀ, ਮੈਂ ਇਸ ਗੱਲ ਨਾਲ ਵੀ ਸਹਿਮਤ ਹੋ ਗਿਆ, ਠੀਕ ਆ ਵੀ ਇਹਨਾਂ 'ਚ ਕੋਈ ਵੀ Punjab ਦੇ ਸਕੂਲ 'ਚ ਤੁਹਾਡੇ ਦੱਸਣ ਮੁਤਾਬਕ ਨਹੀਂ ਪੜ੍ਹਿਆ ਹੋਏਗਾ, ਜਾਂ ਸਨਾਵਰ ਦੂਨ ਵਗੈਰਾ ਜਿੱਥੇ ਵੀ ਹੈ। ਪਰ ਤੁਸੀਂ 12ਵੀਂ ਪਾਸ ਹੋ ਤੇ ਕਾਲਜ ਡ੍ਰੌਪ ਆਊਟ ਹੋ ਫਸਟ ਈਅਰ ਦੇ, ਤੁਹਾਨੂੰ ਕੋਈ ਕਵੇ ਕਿ ਕੈਮਿਸਟਰੀ ਦਾ ਟੈਸਟ ਦੇ ਕੇ ਦੇਖ, ਫਿਜ਼ਿਕਸ ਦਾ ਟੈਸਟ ਦੇ ਕੇ ਦੇਖ, ਉਹਦੇ ਚੋਂ ਕੁਝ ਨਿਕਲੇਗਾ? ਉਹਦੇ ਚੋਂ ਕੁਝ ਨਿਕਲੇਗਾ?
ਵਾਹਿਯਾਤ ਗੱਲਾਂ ਨੇ ਇਹ, ਵਾਹਿਯਾਤ। ਅੱਛਾ, ਜਿਹੜਾ ਫਿਕਰ ਕਰਨ ਦੀ ਜ਼ਰੂਰਤ ਹੈ, ਆਹ ਪ੍ਰਬੋਧ ਪ੍ਰੀਖਿਆ ਹੋਈ ਆ, ਜਿਹੜਾ ਸਰਕਾਰੀ ਨੌਕਰੀਆਂ ਵਾਸਤੇ ਟੈਸਟ ਹੁੰਦਾ, ਜਿਹੜਾ ਸਰਕਾਰੀ ਟੈਸਟ ਹੁੰਦਾ ਮਾਨ ਸਾਹਿਬ, ਤੁਹਾਨੂੰ ਪਤਾ ਕੱਲ 69 ਬੰਦਿਆਂ ਚੋਂ 62 ਫੇਲ ਹੋ ਗਏ Punjab 'ਚ punjabi ਵਿਸ਼ੇ 'ਚੋਂ। ਕੀ ਉਹਦੀ ਜ਼ਿੰਮੇਵਾਰੀ ਤੁਸੀਂ ਲੈਂਦੇ ਹੋ ਕਿ ਤੁਸੀਂ ਐਡੇ punjabi ਪ੍ਰਸਤ ਸੀਗੇ ਤਾਂ ਤੁਹਾਡੇ ਰਾਜ ਦੇ ਵਿੱਚ ਆਹ ਕੁਛ ਹੋ ਗਿਆ? ਤੇ ਜੇ ਗੱਲ ਆਪਾਂ ਕਰੀਏ ਕਿ ਪਿਛਲੇ ਸਾਲ ਤੁਹਾਨੂੰ ਪਤਾ 12ਵੀਂ ਦੇ ਵਿੱਚੋਂ 4000 ਤੋਂ ਵੱਧ ਸਟੂਡੈਂਟ ਜਿਹੜਾ ਉਹ punjabi ਚੋਂ ਫੇਲ ਹੋਇਆ ਵਾ। ਜੇ ਉਸ ਤੋਂ ਵੀ ਪਿੱਛੇ ਚਲੇ ਜਾਓਗੇ ਤਾਂ 10ਵੀਂ ਦੇ ਇਮਤਿਹਾਨਾਂ 'ਚ ਵੀ ਹਜ਼ਾਰਾਂ ਬੱਚੇ ਫੇਲ ਹੋ ਜਾਂਦੇ ਨੇ। ਤੁਹਾਨੂੰ ਉੱਥੇ ਕੰਮ ਕਰਨ ਦੀ ਜ਼ਰੂਰਤ ਹੈ ਕਿ ਇਹਨਾਂ ਦੀ punjabi ਚੈੱਕ ਕਰਨ ਦੀ ਜ਼ਰੂਰਤ ਹੈ, ਜਿਹੜੇ ਜ਼ਿਆਦਾਤਰ ਹਾਰੇ ਲੀਡਰ ਨੇ ਇਸ ਟਾਈਮ? ਸੁਖਬੀਰ ਸਿੰਘ ਬਾਦਲ ਐਮਐਲਏ ਦਾ ਇਲੈਕਸ਼ਨ ਹਾਰੇ ਨੇ, navjot singh sidhu ਐਮਐਲਏ ਦਾ ਇਲੈਕਸ਼ਨ ਹਾਰੇ ਨੇ, partap singh bajwa ਵਿਰੋਧੀ ਧਿਰ 'ਚ ਨੇ ਇਸ ਵੇਲੇ ਬੈਠੇ ਹੋਏ, ਬਿਕਰਮਜੀਤ ਸਿੰਘ ਮਜੀਠੀਆ ਇਲੈਕਸ਼ਨ ਹਾਰੇ ਹੋਏ ਨੇ। ਤੁਹਾਨੂੰ ਉਹਨਾਂ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ। ਮੈਨੂੰ ਤੇ ਹੁਣ ਮਤਲਬ ਕਿ ਤੁਹਾਡੀ ਸਮਝ ਨਹੀਂ ਲੱਗਦੀ ਕਿ ਕੱਲ ਨੂੰ ਕਿਸੇ ਨੇ PhD ਕੀਤੀ ਆ ਤਾਂ ਉਹ ਉਸ ਹਿਸਾਬ ਨਾਲ ਤੁਹਾਨੂੰ ਕਹੇ ਕਿ ਆ ਜਾ ਯਾਰ, ਆ ਜਾ ਯਾਰ, ਤੂੰ ਮੇਰੇ ਬਰਾਬਰ ਟੈਸਟ ਦੇ ਕੇ ਦੇਖ, ਕੀ ਕੁਝ ਨਿਕਲੇਗਾ ਇਹਦੇ ਚੋਂ? ਜਿੱਥੇ ਕੰਮ ਕਰਨ ਦੀ ਜ਼ਰੂਰਤ ਹੈ, ਮੈਂ ਤੁਹਾਨੂੰ ਅੰਕੜੇ ਦੱਸ ਦਿੱਤੇ ਆ ਕਿ ਇੱਥੇ ਕੰਮ ਕਰੋਗਾ। ਜੇ ਤੁਸੀਂ ਐਡੇ punjabi ਪ੍ਰਸਤ ਹੋ ਤਾਂ ਤੁਸੀਂ ਜਿਹੜਾ ਉਹ ਕਿਹਾ ਸੀ ਫਰਵਰੀ ਤੱਕ ਸਾਰਾ ਐਲਾਨ ਅਸੀਂ ਲਾਗੂ ਕਰ ਦੇਵਾਂਗੇ, ਪਿਛਲੇ ਸਾਲ ਫਰਵਰੀ 'ਚ, ਉਹ ਹੁਣ ਤੱਕ ਲਾਗੂ ਕਿਉਂ ਨਹੀਂ ਹੋਇਆ? ਤੁਸੀਂ ਐਡੇ punjabi ਪ੍ਰਸਤ ਹੋ ਤਾਂ ਫਿਰ ਹਜ਼ੂਰ ਗੱਲ ਇਹ ਹੈ ਕਿ ਹੁਣ ਤੱਕ ਜਿਹੜਾ ਹੈ, ਹੁਣ ਤੱਕ ਤੁਸੀਂ ਜਿਹੜੇ ਸਾਰੇ ਲੈਟਰ punjabi 'ਚ ਕਿਉਂ ਨਹੀਂ ਕੱਢਦੇ? ਅਦਾਲਤਾਂ 'ਚ punjabi ਕਿਉਂ ਨਹੀਂ ਲਾਗੂ ਹੋ ਪਾ ਰਹੀ? ਅਸੈਂਬਲੀ 'ਚ ਪੂਰਨ ਤੌਰ ਤੇ ਉੱਥੇ ਤੁਹਾਡਾ ਸਪੀਕਰ ਸੈਸ਼ਨ ਮੁਲਤਵੀ ਨੂੰ ਵੀ ਸਥਗਤ ਕਹੀ ਜਾਂਦਾ ਔਰ ਤੁਸੀਂ ਖੁਦ ਵਿਰੋਧੀ ਧਿਰ ਵੀ ਨਹੀਂ ਕਹਿ ਸਕਦੇ। ਤੁਹਾਡੀ punjabi ਦਾ ਜੇ ਮੈਂ ਉਹ ਕਰਾਂ ਨਾ ਪੋਸਟਮਾਰਟਮ ਮਾਨ ਸਾਹਿਬ, ਤੁਸੀਂ ਵਿਰੋਧੀ ਧਿਰ ਨਹੀਂ, ਕਈ ਵਾਰ ਤੁਸੀਂ ਵਿਪਕਸ਼ ਕਹਿੰਦੇ ਹੋ। ਇਹਨਾਂ ਚੀਜ਼ਾਂ 'ਚ ਕੁਛ ਨਹੀਂ ਹੈ, ਕੁਛ ਨਹੀਂ ਹੈਗਾ। ਤੁਸੀਂ ਆਪਣਾ ਕੰਮ ਕਰੋ ਤੇ ਇਹ ਦੱਸੋ ਕਿ 13-0 ਜੇ ਇੰਨਾ ਹੀ ਤੁਹਾਨੂੰ ਕੌਨਫੀਡੈਂਸ ਹੈ ਤਾਂ ਫਿਰ ਮਿਨਿਸਟਰ ਕਿਉਂ ਮੈਦਾਨ 'ਚ ਉਤਾਰ ਰਹੇ ਹੋ? ਫਿਰ ਤੁਸੀਂ ਵਲੰਟੀਅਰ ਜਾਂ ਆਪਣੀ ਸੈਕੰਡ ਕਤਾਰ ਦੀ ਲੀਡਰਸ਼ਿਪ ਮੈਦਾਨ 'ਚ ਕਿਉਂ ਨਹੀਂ ਉਤਾਰ ਰਹੇ? ਫਿਰ ਤੁਸੀਂ ਇੰਪੋਰਟ ਕਿਉਂ ਕਰ ਰਹੇ ਹੋ? ਇੰਪੋਰਟ ਕਿਉਂ ਕਰ ਰਹੇ ਹੋ? ਜੀਪੀ ਨੂੰ, ਰਿੰਕੂ ਨੂੰ ਵੀ ਕੀਤਾ, ਭੱਜ ਗਿਆ ਉਹ। ਫਿਰ ਤੁਸੀਂ ਚੱਬੇਵਾਲ ਨੂੰ ਕਿਉਂ ਇੰਪੋਰਟ ਕਰ ਰਹੇ ਹੋ? ਹਾਲੇ ਤਾਂ ਤੁਸੀਂ ਇੱਕ ਅੱਧਾ ਹੋਰ ਕਰ ਲੈਣਾ ਸੀ।
ਜਲੰਧਰ ਜ਼ਿਲ੍ਹੇ ਦੇ ਨਕੋਦਰ 2 ਬਲਾਕ ਦੇ ਵਿੱਚ 36 ਸਕੂਲਾਂ 'ਚ ਸਿਰਫ Punjab ਦੇ 2 ਟੀਚਰ ਆ, ਰਾਜ ਢਿੱਲੋਂ ਜੀ ਕਹਿ ਰਹੇ ਨੇ। ਰਾਜ ਢਿੱਲੋਂ ਕਹਿ ਰਹੇ ਨੇ, ਆ ਲਓ ਕਰ ਲਓ ਗੱਲ, ਕਰ ਲਓ ਘਿਓ ਨੂੰ ਭਾਂਡਾ। ਆ ਵੇਖ ਲਓ ਇਹਨਾਂ ਦੀ punjabi ਪ੍ਰਸਤੀ ਕਿ ਨਕੋਦਰ 2 ਬਲਾਕ ਦੇ ਵਿੱਚ 36 ਸਕੂਲਾਂ 'ਚ ਸਿਰਫ 2 ਟੀਚਰ ਆ Punjab ਦੇ। ਕਿਆ ਬਾਤ ਹੈ ਯਾਰ ਤੁਹਾਡੀ। ਮਤਲਬ ਕਿ ਇਹ ਗੱਲਾਂ ਨੇ ਕਿ ਤੁਸੀਂ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਹੋ, ਬਹੁਤ ਵੱਡੇ ਵੱਡੇ ਵਲੰਟੀਅਰ ਤਾਂ ਰੱਖੇ ਡੰਡੇ ਤੇ ਗਾਲਾਂ ਖਾਣ ਨੂੰ। ਛੱਡੋ ਜੀ, ਮੈਂ ਹਮੇਸ਼ਾ ਇਹਨਾਂ ਦੀ ਗੱਲ ਕੀਤੀ ਹੈ ਵਲੰਟੀਅਰਾਂ ਦੀ, ਚਾਹੇ ਉਹ ਅਕਾਲੀਆਂ ਦੇ ਹੋਣ, ਚਾਹੇ ਆਮ ਆਦਮੀ ਪਾਰਟੀ ਵਾਲਿਆਂ ਦੇ, ਚਾਹੇ ਕਾਂਗਰਸੀਆਂ ਦੇ ਹੋਣ, ਕਿ ਯਾਰ ਤੁਸੀਂ ਇਹਨਾਂ ਨੂੰ ਤਵੱਜੋ ਨਹੀਂ ਦਿੰਦੇ ਜਿਹੜੇ ਵਿਚਾਰੇ ਬੈਕਬੋਨ ਹੁੰਦੇ ਆ, ਜਿਹੜੇ ਮਤਲਬ ਕਿ ਹਰੇਕ ਤਰ੍ਹਾਂ ਦੀ ਵਿਪਤਾ ਆਪਣੇ ਤੇ ਝੱਲਦੇ ਆ। ਤਾਂ ਜਦੋਂ ਲੋੜ ਹੁੰਦੀ ਹੈ ਉਹਨਾਂ ਨੂੰ ਇੱਜ਼ਤ ਦੇਣ ਦੀ, ਲੋੜ ਹੁੰਦੀ ਹੈ ਉਹਨਾਂ ਨੂੰ ਮਰਾਤਬੇ ਦੇਣ ਦੀ, ਤਾਂ ਫਿਰ ਉਦੋਂ ਤੁਸੀਂ ਬਾਈਪਾਸ ਹੋ ਜਾਂਦੇ ਹੋ। ਸੋਨੂ ਸੈਣੀ ਵੀਰ, ਤੈਨੂੰ ਪਤਾ ਹੈ ਰਾਹੁਲ ਗਾਂਧੀ ਕਿੰਨਾ ਪੜ੍ਹਿਆ ਹੋਇਆ? ਨਹੀਂ ਸਰ, ਇਹਨਾਂ ਨੂੰ ਨਹੀਂ ਪਤਾ। ਅਸਲ ਦੇ ਵਿੱਚ ਕੀ ਆ ਕਿ ਅਸੀਂ ਬਈ ਗੱਲ ਇਹ ਆ ਕਿ ਅਸੀਂ ਖੁਦ ਹੀ ਇੰਨੇ ਨਹੀਂ ਪੜ੍ਹੇ ਹੋਏ। ਸੋ ਜੇ ਅਸੀਂ ਪੜ੍ਹੇ ਹੋਏ ਤਾਂ WhatsApp university ਦੇ ਵਿੱਚ ਜ਼ਿਆਦਾ ਪੜ੍ਹੇ ਹੋਏ ਆ। ਬਸ ਜਿਵੇਂ ਸਾਨੂੰ ਅੱਜ ਕੱਲ੍ਹ ਨੈਰੇਟਿਵ ਦੇ ਵਿੱਚ, ਵਰਤਾਨ ਦੇ ਵਿੱਚ ਉਲਝਾ ਲਿਆ ਜਾਂਦਾ। ਸੋ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਰਾਹੁਲ ਗਾਂਧੀ ਸ਼ਾਇਦ ਕੈਂਬਰਿਜ ਦੇ ਵਿੱਚ ਜਾਂਦਾ ਭਾਸ਼ਣ ਦੇਣ ਵਾਸਤੇ। ਤੁਹਾਡੇ ਬਹਿਸ ਮੁਬਾਹਿਸੇ ਤੋਂ ਚੇਤਾ ਆ ਗਿਆ, ਕੈਂਬਰਿਜ ਦੇ ਵਿੱਚ ਜਾਂਦਾ ਹਰ ਸਾਲ ਭਾਸ਼ਣ ਦੇਣ ਵਾਸਤੇ ਬਤੌਰ ਵਿਦਵਾਨ, ਤੇ ਉਹਦੇ ਵਾਸਤੇ ਉਹਨੂੰ ਇੱਕ ਰਕਮ ਮਿਲਦੀ ਹੈ ਬਹੁਤ ਵੱਡੀ, ਤੇ ਜਿਹਦੇ ਨਾਲ ਉਹ ਆਪਣੀ ਜ਼ਿੰਦਗੀ ਬਤੀਤ ਕਰਦਾ ਪੂਰੀ ਐਸ਼ ਨਾਲ। ਬਾਕੀ ਤਾਂ ਗਾਂਧੀ ਫੈਮਿਲੀ ਕੋਲ ਬਥੇਰਾ ਕੁਛ ਹੈ, ਮਤਲਬ ਕਿ ਪੈਸੇ ਵੀ ਪੂਰੇ ਤਗੜੇ ਮਿਲਦੇ ਆ ਉੱਥੇ। ਤੇ ਕੀ ਗੱਲ ਆ, ਆਪਾਂ ਨੂੰ, ਮੈਨੂੰ ਜਾਂ ਤੁਹਾਨੂੰ ਕਿਸੇ ਨੂੰ ਸੱਦਾ ਆਉਂਦਾ ਇੱਥੇ? ਤੇ ਆਪਾਂ ਨੂੰ ਆਪਦੀ ਯੂਨੀਵਰਸਿਟੀ ਚੋਂ ਨਹੀਂ ਕੋਈ ਸੱਦਦਾ। ਸੋ ਇਹ ਗੱਲ ਆ ਕਿ ਆਪਾਂ ਸਿਆਸੀ ਨੈਰੇਟਿਵਾਂ ਦੇ ਵਿੱਚ ਜ਼ਿਆਦਾ ਉਲਝ ਜਾਂਦੇ ਆ।